ਵਾਲ ਝੜਨ ਦਾ ਕਾਰਨ ਬਣਿਆ ਹੈਲਮੇਟ। ਹੁਣੇ ਜਾਣੋ ਇਸ ਦਾ ਕਾਰਨ ਕਿਉਂ ਹੁੰਦਾ ਹੈ ਅਜਿਹਾ, ਕਿਵੇਂ ਕਰ ਸਕਦੇ ਹੋ ਆਪਣੇ ਵਾਲਾਂ ਦਾ ਬਚਾਅ। ਜੇਕਰ ਤੁਸੀਂ ਵੀ ਬਾਈਕ ਚਲਾਉਣ ਦੇ ਸ਼ੌਕੀਨ ਹੋ ਤਾਂ ਜ਼ਰੂਰ ਤੁਸੀਂ ਹੈਲਮੇਟ ਦੀ ਵਰਤੋਂ ਕਰਦੇ ਹੋ, ਤਾਂ ਇਹ ਖਾਸ ਖਬਰ ਤੁਹਾਡੇ ਲਈ ਹੈ, ਕਿਉਂਕਿ ਇੱਕ ਰਿਪੋਰਟ ਸਾਹਮਣੇ ਆਈ ਹੈ, ਉਸ ਦੇ ਮੁਤਾਬਕ ਕਿਹਾ ਜਾ ਰਿਹਾ ਹੈਗਾ ਕਿ ਹੈਲਮੇਟ ਪਾਉਣ ਦੇ ਨਾਲ ਤੁਹਾਡੇ ਸਿਰ ਦੇ ਵਾਲ ਝੜਨ ਦੀ ਪ੍ਰੋਬਲਮ ਜਿਹੜੀ ਕਿ ਆ ਰਹੀ ਹੈ ਤੇ ਵਾਲਾਂ ਨੂੰ ਕਾਫੀ ਨੁਕਸਾਨ ਵੀ ਪਹੁੰਚ ਰਿਹਾ। ਅਜਿਹਾ ਕਿਉਂ ਹੁੰਦਾ ਹੈ ਤੇ ਇਸ ਦਾ ਕਾਰਨ ਕੀ ਹੈਗਾ ਤੇ ਇਸ ਤੋਂ ਬਚਿਆ ਕਿਵੇਂ ਜਾ ਸਕਦਾ ਹੈ, ਆਪਣੇ ਵਾਲਾਂ ਦਾ ਬਚਾਵ ਕਿਵੇਂ ਰੱਖ ਸਕਦੇ ਹਾਂ, ਜਾਣੋ ਇਸ ਖਾਸ ਰਿਪੋਰਟ ਦੇ ਵਿੱਚ। ਦਰਅਸਲ ਸੁਰੱਖਿਆ ਦੇ ਲਈ ਹੈਲਮੇਟ ਪਾਉਣਾ ਬੇਹੱਦ ਜ਼ਰੂਰੀ ਹੈ, ਪਰ ਕੀ ਤੁਸੀਂ ਕਦੇ ਗੌਰ ਕੀਤਾ ਹੈਗਾ ਕਿ ਇਸ ਦਾ ਅਸਰ ਤੁਹਾਡੇ ਵਾਲਾਂ ਦੇ ਉੱਤੇ ਵੀ ਪੈ ਰਿਹਾ ਹੈ? ਜੀ ਹਾਂ, ਲਗਾਤਾਰ ਹੈਲਮੇਟ ਪਾਉਣ ਦੇ ਨਾਲ ਵਾਲ ਝੜ ਸਕਦੇ ਨੇ ਅਤੇ ਕਈ ਮਸ਼ਹੂਰ ਹੇਅਰ ਸਟਾਈਲ, ਜੋ ਕਿ ਦੱਸਦੇ ਕਿ ਸਟਾਈਲਿਸਟਾਂ ਨੇ ਵੀ ਇਸ ਬਾਰੇ ਗੱਲ ਕੀਤੀ ਹੈ। ਕੁਝ ਹੇਅਰ ਸਟਾਈਲਿਸਟਾਂ ਦੇ ਅਨੁਸਾਰ ਹੈਲਮੇਟ ਪਾਉਣ ਦੇ ਨਾਲ ਸਿਰ ਦੀ ਚਮੜੀ ਦੇ ਵਿੱਚ ਜ਼ਿਆਦਾ ਪਸੀਨਾ ਆਉਂਦਾ ਹੈ, ਜਿਸ ਕਾਰਨ ਵਾਲਾਂ ਦੀਆਂ ਜੜ੍ਹਾਂ ਕਮਜ਼ੋਰ ਹੋ ਜਾਂਦੀਆਂ ਨੇ। ਇਸ ਤੋਂ ਇਲਾਵਾ ਜਦੋਂ ਹੈਲਮੇਟ ਉਤਾਰਦੇ ਅਤੇ ਪਾਉਣ ਦੇ ਵੇਲੇ ਵਾਲ ਖਿੱਚੇ ਜਾਂਦੇ ਨੇ ਤਾਂ ਇਹ ਵਾਲ ਝੜਨ ਦਾ ਇੱਕ ਵੱਡਾ ਕਾਰਨ ਵੀ ਹੋ ਸਕਦਾ ਹੈ। ਜੇਕਰ ਤੁਹਾਡਾ ਹੈਲਮੇਟ ਬਹੁਤ ਜ਼ਿਆਦਾ ਟਾਈਟ ਹੈ ਜਾਂ ਸਹੀ ਢੰਗ ਦੇ ਨਾਲ ਫਿੱਟ ਨਹੀਂ ਹੋ ਰਿਹਾ, ਤਾਂ ਇਸ ਦੇ ਨਾਲ ਲਗਾਤਾਰ ਵਾਲ ਖਿੱਚੇ ਜਾਂਦੇ ਰਹਿੰਦੇ ਨੇ, ਜਿਸ ਕਾਰਨ ਵਾਲ ਟੁੱਟਣੇ ਸ਼ੁਰੂ ਹੋ ਜਾਂਦੇ ਨੇ ਅਤੇ ਇਸ ਦੇ ਨਾਲ ਇਹ ਝੜਨੇ ਵੀ ਸ਼ੁਰੂ ਹੋ ਜਾਂਦੇ ਨੇ। ਤਾਂ ਆਓ ਜਾਣਦੇ ਹਾਂ ਇਸ ਦੀ ਸੇਫਟੀ ਕੀ ਹੈ, ਇਸ ਨੂੰ ਕਿਵੇਂ ਤੁਸੀਂ ਸੇਫਟੀ ਯੂਜ਼ ਕਰ ਸਕਦੇ ਹੋ ਤੇ ਕਿਵੇਂ ਵਾਲ ਝੜਨ ਤੋਂ ਰੋਕ ਸਕਦੇ ਹੋ। ਸਭ ਤੋਂ ਪਹਿਲਾਂ ਹੈਲਮੇਟ ਤੋਂ ਵਾਲਾਂ ਨੂੰ ਬਚਾਉਣ ਦੇ ਲਈ ਵਾਲਾਂ ਅਤੇ ਖੋਪੜੀ ਨੂੰ ਸਾਫ਼ ਰੱਖਣਾ ਚਾਹੀਦਾ ਹੈ, ਜ਼ਰੂਰੀ ਹੈ। ਵਾਲਾਂ ਨੂੰ ਸਮੇਂ ਸਿਰ ਧੋਣਾ ਚਾਹੀਦਾ ਹੈ ਤਾਂ ਕਿ ਪਸੀਨਾ ਅਤੇ ਗੰਦਗੀ ਵਾਲਾਂ ਦੇ ਵਿੱਚ ਜਮ੍ਹਾਂ ਨਾ ਹੋ ਸਕੇ। ਇਸ ਤੋਂ ਇਲਾਵਾ ਤੁਹਾਨੂੰ ਵਾਲਾਂ ਦੇ ਉੱਤੇ ਤੇਲ ਲਗਾਉਣਾ ਨਹੀਂ ਭੁੱਲਣਾ ਚਾਹੀਦਾ। ਹਰ ਹਫਤੇ ਦੋ ਤੋਂ ਤਿੰਨ ਵਾਰ ਸ਼ੈਂਪੂ ਕਰਨ ਤੋਂ ਪਹਿਲਾਂ ਤੇਲ ਲਗਾਉਣ ਦੇ ਨਾਲ ਵਾਲਾਂ ਨੂੰ ਪੋਸ਼ਣ ਮਿਲਦਾ ਹੈ। ਨਾਲ ਹੀ ਇਹ ਹੈਲਮੇਟ ਦੇ ਅਸਰ ਤੋਂ ਵਾਲਾਂ ਨੂੰ ਬਚਾਉਣ ਦੇ ਵਿੱਚ ਵੀ ਮਦਦ ਕਰਦਾ ਹੈ। ਫਿਰ ਗਿੱਲੇ ਵਾਲਾਂ ਦੇ ਉੱਤੇ ਹੈਲਮੇਟ ਕਦੇ ਵੀ ਨਹੀਂ ਪਾਉਣਾ ਚਾਹੀਦਾ। ਦਰਅਸਲ ਗਿੱਲੇ ਵਾਲਾਂ ਦੇ ਉੱਤੇ ਹੈਲਮੇਟ ਪਹਿਨਣ ਦੇ ਨਾਲ ਵਾਲ ਜਲਦੀ ਟੁੱਟ ਜਾਂਦੇ ਨੇ ਅਤੇ ਖੋਪੜੀ ਦੇ ਉੱਤੇ ਡੈਂਡਰਫ ਵੀ ਬਣ ਜਾਂਦਾ ਹੈ। ਤੁਹਾਨੂੰ ਹਮੇਸ਼ਾ ਹੈਲਮੇਟ ਦੇ ਹੇਠਾਂ ਸੂਤੀ ਕੈਪ ਪਾਉਣੀ ਚਾਹੀਦੀ ਹੈ। ਹਲਕੀ ਸੂਤੀ ਕੈਪ ਪਸੀਨੇ ਨੂੰ ਸੋਖ ਲੈਂਦੀ ਹੈ, ਜੋ ਇਸ ਨੂੰ ਵਾਲਾਂ ਨੂੰ ਖਿੱਚਣ ਤੋਂ ਰੋਕਦਾ ਹੈ ਅਤੇ ਵਾਲਾਂ ਨੂੰ ਝੜਨ ਤੋਂ ਵੀ ਰੋਕਦਾ ਹੈ। ਸਹੀ ਆਕਾਰ ਦਾ ਹੈਲਮੇਟ ਪਹਿਨਣਾ ਬੇਹੱਦ ਜ਼ਿਆਦਾ ਜ਼ਰੂਰੀ ਹੈ। ਲੂਜ਼ ਜਾਂ ਫਿਰ ਜ਼ਿਆਦਾ ਟਾਈਟ ਬਿਲਕੁਲ ਵੀ ਨਹੀਂ ਪਾਉਣਾ ਚਾਹੀਦਾ। ਤੁਹਾਨੂੰ ਹਮੇਸ਼ਾ ਅਜਿਹਾ ਹੈਲਮੇਟ ਪਹਿਨਣਾ ਚਾਹੀਦਾ ਹੈ ਜੋ ਕਿ ਤੁਹਾਡੇ ਸਿਰ ਦੇ ਉੱਤੇ ਆਰਾਮ ਦੇ ਨਾਲ ਫਿੱਟ ਹੋ ਸਕੇ ਅਤੇ ਬਹੁਤ ਜ਼ਿਆਦਾ ਤੰਗ ਵੀ ਨਾ ਹੋਵੇ। ਤੁਹਾਡੇ ਹੈਲਮੇਟ ਨੂੰ ਸਮੇਂ-ਸਮੇਂ ਦੇ ਉੱਤੇ ਸਾਫ਼ ਕਰਨਾ ਵੀ ਬੇਹੱਦ ਜ਼ਿਆਦਾ ਜ਼ਰੂਰੀ ਹੈ। ਇਸ ਗੱਲ ਨੂੰ ਖਾਸ ਨੋਟ ਕਰ ਲਿਓ, ਕਿਉਂਕਿ ਹੈਲਮੇਟ ਦੇ ਅੰਦਰ ਇਕੱਠਾ ਹੋਇਆ ਪਸੀਨਾ, ਗੰਦਗੀ ਅਤੇ ਬੈਕਟੀਰੀਆ ਵਾਲਾਂ ਨੂੰ ਨੁਕਸਾਨ ਪਹੁੰਚਾ ਸਕਦਾ ਹੈ ਤੇ ਵਾਲਾਂ ਨੂੰ ਕਮਜ਼ੋਰ ਵੀ ਕਰ ਸਕਦਾ ਹੈ।
ਹੈਲਮੇਟ ਨੂੰ ਸਿਰ ਤੋਂ ਹੌਲੀ-ਹੌਲੀ ਹਟਾਇਆ ਜਾਣਾ ਚਾਹੀਦਾ ਹੈ। ਜੇਕਰ ਤੁਸੀਂ ਅਚਾਨਕ ਆਪਣੇ ਸਿਰ ਤੋਂ ਹੈਲਮੇਟ ਹਟਾ ਦਿੰਦੇ ਹੋ ਤਾਂ ਤੁਹਾਡੇ ਵਾਲ ਜੜ੍ਹਾਂ ਤੋਂ ਖਿੰਡ ਜਾ ਸਕਦੇ ਨੇ, ਜੋ ਕਿ ਵਾਲਾਂ ਨੂੰ ਕਾਫੀ ਨੁਕਸਾਨ ਪਹੁੰਚਦਾ ਹੈ। ਤੁਹਾਨੂੰ ਕਿਸੇ ਹੋਰ ਦਾ ਹੈਲਮੇਟ ਬਿਲਕੁਲ ਵੀ ਨਹੀਂ ਪਹਿਨਣਾ ਚਾਹੀਦਾ। ਅਕਸਰ ਤੁਸੀਂ ਦੇਖਿਆ ਹੋਵੇਗਾ ਕਿ ਆਂਢ ਗੁਆਂਢ ਦੇ ਵਿੱਚ ਜਾਂ ਫਿਰ ਕਿਤੇ ਵੀ ਤੁਸੀਂ ਜਾਂਦੇ ਹੋ ਤਾਂ ਤੁਸੀਂ ਕਿਸੇ ਦਾ ਵੀ ਹੈਲਮੇਟ ਯੂਜ਼ ਕਰ ਲੈਂਦੇ ਹੋ, ਹੈਲਮੇਟ ਪਾ ਕੇ ਤੁਸੀਂ ਚਲੇ ਜਾਂਦੇ ਹੋ। ਤੁਹਾਨੂੰ ਇਸ ਦਾ ਬਿਲਕੁਲ ਵੀ ਅੰਦਾਜ਼ਾ ਨਹੀਂ ਹੁੰਦਾ ਕਿ ਕਿਉਂਕਿ ਕਿਸੇ ਹੋਰ ਦੀ ਖੋਪੜੀ ਦੀ ਲਾਗ ਤੇ ਉਹਨਾਂ ਦਾ ਡੈਂਡਰਫ ਤੁਹਾਡੇ ਵਾਲਾਂ ਦੇ ਝੜਨ ਦਾ ਇੱਕ ਵੱਡਾ ਖਤਰਾ ਵਧਾ ਵਧਾ ਸਕਦਾ ਹੈ। ਤੁਹਾਨੂੰ ਹਫ਼ਤੇ ਦੇ ਵਿੱਚ ਇੱਕ ਵਾਰ ਆਪਣੇ ਵਾਲਾਂ ਦੇ ਉੱਤੇ ਐਲੋਵੇਰਾ ਜੈਲ ਦੀ ਵਰਤੋਂ ਜ਼ਰੂਰ ਕਰਨੀ ਚਾਹੀਦੀ ਹੈ। ਐਲੋਵੇਰਾ ਜੈਲ ਖੋਪੜੀ ਨੂੰ ਠੰਡਾ ਕਰਦਾ ਹੈ ਅਤੇ ਵਾਲਾਂ ਨੂੰ ਸਿਹਤਮੰਦ ਰੱਖਦਾ ਹੈ। ਅਜਿਹੀ ਅਪਡੇਟਸ ਦੇਖਣ ਦੇ ਲਈ ਸਾਡੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਜੇਕਰ ਤੁਸੀਂ ਵੀ ਆਪਣੇ ਵਾਲ ਝੜਨ ਤੋਂ ਪਰੇਸ਼ਾਨ ਹੋ ਤਾਂ ਕੁਝ ਟਿਪਸ ਜ਼ਰੂਰ ਦੇਖਿਆ ਕਰੋ। ਵਾਲਾਂ ਨੂੰ ਮਜ਼ਬੂਤ ਬਣਾਉਣ ਦੇ ਲਈ ਸਹੀ ਡਾਈਟ ਲਓ, ਆਂਵਲਾ ਖਾਇਆ ਕਰੋ ਤੇ ਨਿਯਮਿਤ ਤੌਰ ਦੇ ਉੱਤੇ ਵਾਲ ਧੋਣ ਤੋਂ ਪਹਿਲਾਂ, ਸਿਰ ਵਾਸ਼ ਕਰਨ ਤੋਂ ਪਹਿਲਾਂ ਤੇਲ ਦੀ ਮਾਲਿਸ਼ ਇੱਕ ਵਾਰ ਜ਼ਰੂਰ ਕਰਿਆ ਕਰੋ। ਇਸ ਦੇ ਨਾਲ ਤੁਹਾਡੇ ਵਾਲਾਂ ਨੂੰ ਪੋਸ਼ਣ ਤੱਤ ਮਿਲਦਾ ਰਹਿੰਦਾ ਹੈ।